ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਨਸ਼ੇ, ਅਸਲੇ ਅਤੇ ਹਵਾਲਾ ਦੀ ਡਰੱਗ ਮਨੀ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਕਿਹਾ ਕਿ ਤਿੰਨ ਨੌਜਵਾਨ ਕਾਬੂ ਕੀਤੇ ਗਏ ਹਨ, ਜਿਨ੍ਹਾਂ ਪਾਸੋਂ ਦੋ ਕਿਲੋ ਹੈਰੋਇਨ, ਚਾਰ ਆਧੁਨਿਕ ਪਿਸਤੌਲ ਅਤੇ ਸਾਢੇ ਤਿੰਨ ਲੱਖ ਰੁਪਇਆ ਹਵਾਲਾ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਵਿੱਚੋਂ ਦੋ ਨੌਜਵਾਨ ਮਲੇਸ਼ੀਆ ਵਿੱਚ ਰਹਿ ਕੇ ਆਏ ਹਨ, ਜਿੱਥੇ ਇਹਨਾਂ ਦਾ ਸੰਪਰਕ ਪਾਕਿਸਤਾਨ ਦੇ ਨਾਮੀ ਸਮਗਲਰ ਰਾਣਾ ਦੇ ਨਾਲ ਹੋਇਆ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਭੁੱਲਰ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਅੰਮ੍ਰਿਤਸਰ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਕੈਂਪੇਨ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਉਹਦੇ ਵਿੱਚ ਬੜੀ ਵੱ- ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਤਿੰਨ ਦੋਸ਼ੀ ਫੜੇ ਆ। ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਤਿੰਨੋਂ ਦੋਸ਼ੀ, ਦੋ ਇਹਨਾਂ ਚੋਂ ਅਹ, ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅੰਮ੍ਰਿਤਸਰ ਰੂਰਲ ਦਾ ਹੈ। ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ, ਹਰਪ੍ਰੀਤ ਤੇ ਗੁਰਪਾਲ, ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ, ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ। ਉਸ ਤੋਂ ਬਾਅਦ ਇਹ ਵਾਪਸ ਆਏ। ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਇਹਨਾਂ ਨੇ ਫਿਰ ਆਪਣਾ ਰਾਬਤਾ ਜਿਹੜਾ ਉਹਨਾਂ ਨਾਲ ਬਾਹਰ ਰੱਖਿਆ। ਉਸ ਤੋਂ ਬਾਅਦ ਕਈ ਸੌਰਟੀਜ਼ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ, ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ, ਚਾਹੇ ਹੀਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ। ਇਹਦੇ ਟੋਟਲ ਜਿਹੜੀ ਰਿਕਵਰੀ ਹੈ, ਦੋ ਕਿਲੋ ਪੁਆਇੰਟ ਜ਼ੀਰੋ ਦੋ ਜਿਹੜੀ ਹੈਗੀ ਹੈ ਹੀਰੋਇਨ ਹੈ, ਚਾਰ ਪਿਸਟਲ ਨੇ, ਇਹਦੇ ਚ ਇੱਕ ਗਲੌਕ ਹੈ ਤੇ ਅ, ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ ਤੀਹ ਬੋਰ ਦੇ, ਨਾਲ ਤਿੰਨ ਲੱਖ ਡਰੱਗ ਮਨੀ ਹੈ ਔਰ ਇੱਕ ਮੋਟਰਸਾਈਕਲ ਅ, ਬਰਾਮਦ ਹੋਇਆ। ਜਿਹੜੀ ਹਰਪ੍ਰੀਤ ਤੇ ਅ, ਜਿਹੜਾ ਗੁਰਪਾਲ ਨੇ, ਇਹ ਇੱਕ ਜਣਾ ਦੋ ਹਜ਼ਾਰ ਤੇਈ ਚ ਗਿਆ, ਤੇਈ ਚ ਵਾਪਸ ਆਇਆ, ਸੌਰੀ, ਸੱਤ ਮਹੀਨੇ ਲਾ ਕੇ ਮਲੇਸ਼ੀਆ। ਇੱਕ ਦੋ ਹਜ਼ਾਰ ਬਾਈ ਚ ਗਿਆ ਤੇ ਤੇਈ ਚ ਵਾਪਸ ਆ ਗਿਆ।
ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਹੈ, ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ, ਸ਼ੇਅਰ ਕੀਤਾ ਗਿਆ ਸਾਰੇ ਮੀਡੀਆ ਨਾਲ ਵੀ ਕਿ ਮਲੇਸ਼ੀਆ 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ, because ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ, ਫਿਰ ਇੰਡੀਆ ਆ ਕੇ ਉਸ 'ਚ, ਅਹ, ਰਹਿੰਦੇ ਆ। ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟੈਰਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ। ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ। ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ, ਉਹ ਤੋਂ ਵੀ ਦੋ ਪਿਸਟਲ ਮਿਲੇ ਆ। ਉਹ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਅਹ, ਪੈਸੇ ਨੇ, ਚਾਹੇ ਉਹ ਵੈਪਨ ਦੀ ਅਹ, ਜਿਹੜੀ ਡਿਲੀਵਰੀ ਦੇ ਨੇ ਜਾਂ ਹੀਰੋਇਨ ਦੇ ਨੇ, ਇਹ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ, ਨਾਰਕੋ ਔਰ ਹਵਾਲਾ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ, ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ, ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ। ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ। ਵੀ ਦੋ ਹਜ਼ਾਰ ਤੇਈ ਚ ਵਾਪਸ ਆ ਗਿਆ ਸੀ ਇਹ ਜਿਹੜਾ ਹਰਪ੍ਰੀਤ ਹੈ ਔਰ ਗੁਰਪਾਲ ਵੀ ਦੋ ਹਜ਼ਾਰ ਤੇਈ ਚ ਆ ਗਿਆ। ਤੋਂ ਅੱਜ ਆ ਕੇ ਕਾਫੀ ਦੇਰ ਤੋਂ, ਕਿਉਂਕਿ ਉੱਥੇ ਬੈਠੇ ਇਹਨਾਂ ਦੇ ਕਨੈਕਸ਼ਨ ਹੋ ਗਏ ਸੀ, ਇੱਕ ਦੂਜੇ ਨੂੰ ਉੱਥੇ ਜਾਣਦੇ ਵੀ ਨਹੀਂ ਸੀਗੇ। ਕਾਮਨ ਫੈਕਟਰ ਜਿਹੜਾ ਰਾਣਾ ਸਮਗਲਰ ਹੀ ਆ ਕੇ ਸਾਹਮਣੇ ਆਇਆ, ਉਹਨੇ ਹੀ ਜੋੜ ਤੋੜ ਕੀਤੇ ਤੇ ਅੱਗੇ ਤੋਂ ਅੱਗੇ ਇਹਨਾਂ ਦਾ ਇੱਥੇ ਮੋਡਿਊਲ ਬਣਦਾ ਰਿਹਾ। ਏਜ ਗਰੁੱਪ ਤੇਈ ਸਾਲ ਦਾ ਹੈਗਾ ਹਰਪ੍ਰੀਤ, ਇੱਕੀ ਸਾਲ ਦਾ ਗੁਰਪਾਲ ਹੈ, ਤੇਤੀ ਸਾਲ ਦਾ ਰਣਜੋਤ ਹੈ ਜਿਹੜਾ ਹਵਾਲਾ ਵਾਲਾ। ਇਹ ਐਗਰੀਕਲਚਰ ਦਾ ਹੀ ਕੰਮ ਕਰਦੇ ਆ ਦੋਨੇ, ਗੁਰਪਾਲ ਤੇ ਰਣਜੋਤ, ਤੇ ਹਰਪ੍ਰੀਤ ਨਾਲ ਡਰਾਈਵਰੀ ਵੀ ਕਰਦਾ। ਅਲੱਗ-ਅਲੱਗ ਜਗ੍ਹਾ ਤੋਂ ਫੜੇ ਗਏ ਜੀ। ਪਹਿਲਾਂ ਅਹ, ਜਿਹੜੇ ਅਹ, ਹਰਪ੍ਰੀਤ ਤੇ ਗੁਰਪਾਲ ਫੜੇ ਜਾਂਦੇ ਆ, ਉਹਨਾਂ ਤੋਂ ਕੁਝ ਰਿਕਵਰੀ ਹੋਈ ਪਿਸਟਲ ਦੀ। ਫਿਰ ਉਸ ਤੋਂ ਬਾਅਦ ਰਣਜੋਤ ਦਾ ਨਾਮ ਆਇਆ ਟਰੈਕ ਕਰਦੇ ਕਰਦੇ, ਰਣਜੋਤ ਤੋਂ ਵੀ ਦੋ ਪਿਸਟਲ ਮਿਲ ਗਏ। ਹੀਰੋਇਨ ਸਾਰੀ ਜਿਹੜੀ ਹੈ ਉਹ ਉਹ ਹਰਪ੍ਰੀਤ ਤੇ ਗੁਰਪਾਲ ਤੋਂ ਮਿਲੀ ਹੈ ਤੇ ਡਰੱਗ ਮਨੀ ਤੇ ਜਿਹੜਾ ਹਵਾਲਾ ਕਨੈਕਸ਼ਨ ਤੇ ਦੋ ਪਿਸਟਲ ਜਿਹੜੇ ਆ ਉਹ ਰਣਜੋਤ ਤੋਂ ਮਿਲੇ। ਕੁਆਲੀਫਿਕੇਸ਼ਨ ਜੀ ਪਲੱਸ ਟੂ ਹੈਗੇ ਆ ਹਰਪ੍ਰੀਤ ਤੇ ਗੁਰਪਾਲ, ਰਣਜੋਤ ਛੇਵੀਂ ਪਾਸ। ਪਹਿਲਾ ਕੇਸ ਨਹੀਂ ਹੈਗੇ ਤਾਂ ਜੀ, ਕਿਉਂਕਿ ਇਹਨਾਂ ਦਾ ਨੈਟਵਰਕ ਅਜੇ ਰਾਣੇ ਦੇ ਹੋਰ ਨੈਟਵਰਕ ਇੱਥੇ ਸਾਡੇ ਸਾਹਮਣੇ ਆਏ, ਉਹਨਾਂ ਤੇ ਕੰਮ ਕਰ ਰਹੇ ਹਾਂ।